ਬਿਲਕੁਲ ਬੇਕਾਰ ਪਾਰਟੀ ਹੈ, ਇੱਕ ਨੰਬਰ ਦੀ ਘਟੀਆ। ਭਗਵੰਤ ਮਾਨ ਇੱਕ ਨੰਬਰ ਦਾ ਚੋਰ। ਜੋ ਇਹਨੇ ਵਾਅਦੇ ਕੀਤੇ ਕੋਈ ਪੂਰਾ ਨਹੀਂ ਕੀਤਾ ਸਵਾਏ ਬੱਤੀ ਤੋਂ। ਬੱਤੀ ਕਿਉਂ ਫ੍ਰੀ ਦੇ ਰਿਹਾ?
ਚਰਨਜੀਤ ਚੰਨੀ ਦੇ ਘਟਾਇਆ ਨਾ, ਸਿਰਫ ਲੈਸ ਘਟਾਏ, ਇਹਨੇ ਫ੍ਰੀ ਕੀਤੇ ਨੇ। ਉਹ ਦੇਖੋ ਨਾ ਹਰ ਇੱਕ ਬੰਦੇ ਨੂੰ।
ਹਰ ਇੱਕ ਨੂੰ ਬਾਈ ਕਿਤੇ
ਲੇਕਿਨ ਫ੍ਰੀ ਕਰਨ ਫ੍ਰੀ ਕਰਨ ਤੋਂ
ਹਰ ਇੱਕ ਨੂੰ, ਹਰ ਇੱਕ
ਹਰ ਇੱਕ
ਬਾਅਦ ਫ੍ਰੀ
ਨੂੰ।
ਬਾਈ ਤੁਹਾਡਾ ਇੱਕ ਯੂਨਿਟ ਵੱਧ ਆਏਗਾ ਨਾ, ਤੁਹਾਨੂੰ ਡਬਲ ਬਿੱਲ ਆਏਗਾ।
ਉਹ ਛੇ ਛੇ ਸੌ ਯੂਨਿਟ ਸਭ ਨੂੰ ਨਾ, ਛੇ ਸੌ ਯੂਨਿਟ ਸਭ ਨੂੰ ਨਾ, ਛੇ ਸੌ ਯੂਨਿਟ ਸਭ ਨੂੰ ਹੈ, ਸਭ ਨੂੰ।
ਇਹ ਗਲਤ ਹੈ। ਜਾਂ ਤੇ ਕਰਨ ਸਾਰਿਆਂ ਨੂੰ। ਬਾਈ ਇਹ ਗਲਤ ਹੈ, ਝੂਠ ਹੈ ਨਹੀਂ।
ਲੋਕਾਂ ਨੂੰ ਰੋਜ਼ਗਾਰ ਦੇਣਾ ਚਾਹੀਦਾ ਤਾਂ ਜੋ ਕਿ ਅਸੀਂ ਫ੍ਰੀ ਨਾ ਦੇ ਸਕੀਏ।
ਬਾਬੂ ਜੀ।
ਲੱਗਦਾ ਨਹੀਂ ਕਿ ਫ੍ਰੀ ਦੇਣ ਦੀ ਆਪਾਂ ਆਪ ਖੁਦ ਆਦਤ ਪਾ ਰਹੇ?
ਇਹ ਲੋਕਾਂ ਨੂੰ ਇੱਥੇ ਬਿਮਾਰੀ ਪੈ ਚੁੱਕੀ ਫ੍ਰੀ ਦੀ। ਫ੍ਰੀ ਜਿਹੜੇ ਕੋਈ ਛੱਡਿਆ ਪੰਜ ਕਿਲੋ ਕਣਕ ਮੋਦੀ ਦੀ?
ਹੂੰ ਹੂੰ
ਮੈਂ ਛੱਡੀ ਏ। ਲੋਕ ਛੱਡੇ ਛੱਡਦੇ ਪੰਜ ਕਿਲੋ ਕਣਕ ਮੋਦੀ ਦੀ?
ਹੂੰ
ਨਹੀਂ ਛੱਡਦੇ ਲੋਕੀ।
ਕੀ ਲੱਗਦਾ ਕੌਣ ਇਸ ਵਾਰ ਜਿੱਤਣ ਜਾ ਰਿਹਾ ਹੈ?
ਮੈਂ ਤੇ ਭਾਈ ਇਸ ਟਾਈਮ ਪਾਰਟੀਆਂ ਦੋ ਹੀ ਨੇ, ਜਾਂ ਕਾਂਗਰਸ ਤੇ ਜਾਂ ਬੀਜੇਪੀ। ਟੱਕਰ ਇਹਨਾਂ ਦੋਨਾਂ ਚੋਂ ਹੈ। ਇਹਨਾਂ ਚੋਂ ਹੁਣ ਪਤਾ ਨਹੀਂ ਸਿਹਰਾ ਉਹ ਕਿ- ਕਿਹਦੇ ਸਿਰ ਵੱਜਣਾ ਹੈ।
ਭਗਵੰਤ ਮਾਨ ਤੇ ਲੋਕਾਂ ਨੇ ਜਿੰਨਾ ਭਰੋਸਾ ਕੀਤਾ ਸੀ ਨਾ, ਉਹ ਖਰਾ ਨਹੀਂ ਉਤਰਿਆ। ਉਹਨੇ ਲੋਕਾਂ ਦਾ ਭਰੋਸਾ ਤੋੜਤਾ, ਠੱਗੇ ਮਹਿਸੂਸ ਕਰ ਰਹੇ ਨੇ।
ਠੱਗੇ ਠੱਗੇ ਮਹਿਸੂਸ ਕਰਦੇ ਇਸ ਵਾਰ ਇਸ ਵਾਰ ਹੁਣ ਲੋਕ ਸਭਾ ਦੀ election ਹੈ, ਕੀ ਲੱਗਦਾ ਇਸ ਵਾਰ?
ਅੱਜ ਲੋਕ ਸਭਾ 'ਚ ਕੋਈ ਵੀ ਜੱਜ ਕੀ ਕਰ ਲੇਗਾ, ਜਦੋਂ ਸੈਂਟਰ 'ਚ ਉਹਨਾਂ ਦਾ ਪਿਓ ਬੈਠਾ ਮੋਦੀ, ਤੇ ਆਹੀ ਕਰਨਗੇ।
ਜਿਹੜੀ ਚੀਜ਼ ਫ੍ਰੀ ਮਿਲਣੀ ਚਾਹੀਦੀ ਸਿਰਫ ਮੈਰਿਟ ਦੇ ਆਧਾਰ ਤੇ ਮਿਲਣੀ ਚਾਹੀਦੀ ਹੈ।
ਹੂੰ
ਬੱਤੀ ਹੋਵੇ, ਕਣਕ ਹੋਵੇ, ਜੋ ਮਰਜ਼ੀ ਪੈਨਸ਼ਨ ਹੋਵੇ। ਅੱਜ ਮੇਰਾ ਸਿਰਫ ਬੈਂਕ ਚੱਲ ਪਿਆ, ਤੁਹਾਨੂੰ ਦਿਖਾਵਾਂਗਾ, ਜਿਹਦੇ ਚਾਰ ਚਾਰ ਬੱਚੇ ਬਾਹਰ ਨੇ, ਅਮਰੀਕਾ ਨੇ, ਉਹਦਾ ਪਿਓ ਪੰਜੀ ਸੌ ਰੁਪਏ ਪੈਨਸ਼ਨ ਲੈ ਤੁਰਿਆ ਫਿਰਦਾ। ਕਿਉਂ ਤੁਰਿਆ ਫਿਰਦਾ? ਪੰਜੀ ਸੌ ਰੁਪਏ ਪੈਨਸ਼ਨ ਤੁਰਿਆ ਫਿਰਦਾ।
ਆਹ ਕੇਜਰੀਵਾਲ ਨੇ ਘੁਟਾਲੇ ਕੀਤੇ ਤੇ ਅੰਦਰ ਆਣਾ। ਉਹ ਕਹਿੰਦਾ ਇਹ ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਕੱਟੜ ਇਮਾਨਦਾਰੀ ਕਿੱਥੇ ਆ? ਹੁਣ ਇਹੋ ਹੀ ਆ, ਦਿੱਲੀ ਵਾਲਾ ਮੁੱਦਾ ਪੰਜਾਬ ਚੋਂ ਭਖਣ ਵਾਲਾ ਹੈ, ਥੋੜੇ ਦਿਨਾਂ ਦੇ ਵਾਲਾ।
ਲੱਗਦਾ ਮੁੱਖ ਮੰਤਰੀ ਸਾਹਿਬ ਜਾਣਗੇ ਅੰਦਰ ਪੰਜਾਬ ਦੇ?
ਬਿਲਕੁਲ ਜਾਣਗੇ। ਹਾਂ, ਵਿੱਤ ਮੰਤਰੀ ਚੀਮਾ ਵੀ ਜਾਏਗਾ।
ਸ਼ਰਾਬ।
ਰਾਘਵ ਚੱਢਾ ਪਹਿਲਾਂ ਭੱਜ ਗਿਆ। ਜੇ ਕੀਤਾ ਨਹੀਂ ਕੁਛ ਤੇ ਇੱਥੇ ਆ ਕੇ ਖਲੋਂਦਾ। ਉਹਦਾ ਪਿਓ ਜਿਹਨੂੰ ਪਿਓ ਕਹਿੰਦਾ ਸੀ ਉਹ ਉਹ ਅੰਦਰ ਆ ਤੇ ਉਹ ਬਾਹਰ ਐਸ਼ ਕਰ ਰਿਹਾ।
ਨਵਜੋਤ ਸਿੰਘ ਸਿੱਧੂ ਦੀ ਸਿਆਸਤ ਨੂੰ ਕਿੱਦਾਂ ਵੇਖਦੇ ਹੋ?
ਨਵਜੋਤ ਸਿੰਘ ਸਿੱਧੂ ਤੁਹਾਨੂੰ ਦੱਸ ਦੱਸਿਆ ਇਮਾਨਦਾਰ ਆਦਮੀ ਹੈ, ਲੇਕਿਨ ਉਹਦੇ ਹੱਥ ਵੱਸ ਨਹੀਂ ਕੁਛ।
ਪੰਜਾਬ ਦੀ ਸਿਆਸਤ ਤੋਂ ਵੀ ਗਾਇਬ ਹੋ ਗਏ ਹੁੰਦਾ।
ਗਾਇਬ ਹੋ ਗਿਆ ਉਹ ਇਸ ਟਾਈਮ। ਚੌਕਾ ਛੱਕਾ ਦੂਆ ਉਹ ਆਈਪੀਐਲ ਆਈਪੀਐਲ ਚ ਲਾ ਰਿਹਾ।
ਪੰਜਾਬ ਵਿੱਚ ਹੋ ਰਹੀ ਲੋਕ ਸਭਾ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨੇ, ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ 'ਚ ਪਹੁੰਚੇ ਹਾਂ, ਜਿੱਥੇ ਕਿ ਬਹੁਤ ਸਾਰੇ ਲੋਕ ਆਪਣੀ ਸਿਹਤ ਨੂੰ ਤੰਦਰੁਸਤ ਕਰਨ ਵਾਸਤੇ ਪਹੁੰਚਦੇ ਨੇ ਤੇ ਖਾਸ ਤੌਰ ਤੇ ਅੰਮ੍ਰਿਤਸਰ ਦੀ ਜੋ ਸਿਆਸਤ ਹੈ ਉੱਥੋਂ ਹੀ ਸ਼ੁਰੂ ਹੁੰਦੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆ ਸਾਡੇ ਲਾਗੇ ਕਈ ਇਸ ਤਰ੍ਹਾਂ ਦੇ ਲੋਕ ਬੈਠੇ ਨੇ ਜੋ ਕਿ ਲੰਮੇ ਚਿਰ ਸਿਆਸਤ ਦੀ ਜਾਣਕਾਰੀ ਰੱਖਦੇ ਨੇ ਤੇ ਇੱਥੇ ਹਮੇਸ਼ਾ ਹੀ ਸੱਥ ਜਿਹੜੀ ਹੈ ਸਿਆਸਤ ਕਰਕੇ ਗਰਮ ਨਜ਼ਰ ਆਉਂਦੀ ਰਹਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਇੱਥੇ ਲੋਕ ਬੈਠ ਕੇ ਇਸ ਬਾਬਤ ਗੱਲਬਾਤ ਵੀ ਕਰਦੇ ਨੇ ਤੇ ਇਸ ਬਾਤੇ ਜੋ ਲੋਕ ਸਭਾ ਦੇ ਵਿੱਚ ਚੋਣਾਂ ਨੇ ਉਹਦੇ ਲਈ ਜਿਹੜੇ ਰੂਪਰੇਖਾ ਜਿਹੜੀ ਹੈ ਉਹ ਵੀ ਇੱਥੇ ਤਿਆਰ ਕੀਤੀ ਜਾਂਦੀ ਹੈ ਤੇ ਕਈ ਵੱਡੇ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਜਿਹੜਾ ਹੈ ਆਪਣੀ ਸਿਆਸਤ ਜਿਹੜੀ ਆ ਸ਼ੁਰੂ ਕਰਦੇ। ਗੱਲਬਾਤ ਵੀ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ ਜੀ, ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਇੱਥੇ ਸਰਗਰਮ ਨਜ਼ਰ ਆ ਰਿਹਾ ਹੈ?
ਕੋਈ ਕੋਈ ਮਾਹੌਲ ਨਹੀਂ ਇੱਥੇ ਰਿਹਾ ਮੈਨੂੰ।
ਜੀ।
ਇੱਥੇ ਰਲਮਾ ਮਿਲਮਾ ਮਾਹੌਲ ਹੈ, ਕੋਈ ਗੱਲ ਨਹੀਂ ਹੈ, ਮਾਹੌਲ ਦੀ ਗੱਲ ਕੋਈ ਨਹੀਂ ਇੱਥੇ।
ਪੰਜਾਬ ਦੇ ਦੋ ਸਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਹੜਾ ਦੋ ਸਾਲ ਨਿਕਲੇ ਨੇ?
ਦੇਖੋ, ਜੇ ਆਪਾਂ ਨੂੰ ਚੰਗਾ ਨਹੀਂ ਕਹਿੰਦੇ, ਮਾੜਾ ਵੀ ਨਹੀਂਗਾ, ਕਿਉਂਕਿ ਆਮ ਬੰਦੇ ਨੂੰ ਕਮ ਸੇ ਕਮ ਨਹੀਂ, ਹਰ ਇੱਕ ਬੰਦੇ ਨੇ, ਇੱਕ ਪਹਿਲੀ ਸਰਕਾਰ ਹੈ ਜਿਹਨੇ ਊਚ ਨੀਚ, ਧਰਮ, ਜਾਤ ਪਾਤ ਉੱਠ ਉੱਠ ਕੇ ਹਰ ਬੰਦੇ ਨੂੰ ਬੱਤੀ ਫਰੀ ਦਿੱਤੀ, ਹਰ ਬੰਦੇ ਨੂੰ, ਚਾਹੇ ਉਹ ਸ਼ਾਹੂਕਾਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਹਰ ਇੱਕ ਬੰਦੇ।
ਹੂੰ ਹੂੰ
ਇੱਕ ਸਰਕਾਰ ਅੱਜ ਤੱਕ ਕੋਈ ਸਰਕਾਰ ਇਹੋ ਜਿਹੀ ਨਹੀਂ ਆਈ ਜਿਹਨੇ ਸਾਰਿਆਂ ਨੂੰ ਦਿੱਤੀ ਹੋਵੇ।
ਹੂੰ
ਇਹ ਚੀਜ਼, ਇਸੇ ਚੀਜ਼ ਨੂੰ ਮਾੜਾ ਮਾੜਾ ਬੈਨੀਫਿਟ ਮਿਲੇਗਾ, ਹੋਰ ਤਾਂ ਕੋਈ ਗੱਲ ਨਹੀਂ ਕੀ।
ਲੇਕਿਨ ਲੋਕ ਕਹਿੰਦੇ ਨੇ ਕਿ ਚਰਨਜੀਤ ਸਿੰਘ ਚੰਨੀ ਦੇ ਇੱਕ ਸੌ ਗਿਆਰਾਂ ਦਿਨ ਜਿਹੜੇ ਸੀਗੇ, ਉਹਦੇ ਵਿੱਚ ਇਹ ਇੰਪਲੀਮੈਂਟ ਕੀਤਾ ਗਿਆ, ਉਸ ਤੋਂ ਬਾਅਦ ਆ ਦੂਸਰੀ ਪਾਰਟੀ ਨੇ ਜਿਹੜਾ ਇਹਨੂੰ ਅਡਾਪਟ ਕੀਤਾ।
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ। ਚੰਨੀ ਚੰਨੀ ਦੇ ਘਟਾਇਆ ਨਾ, ਸਿਰਫ ਲੈਸ ਘਟਾਏ, ਇਹਨੇ ਫ੍ਰੀ ਕੀਤੇ ਨੇ।
ਹੂੰ
ਉਹ ਦੇਖੋ ਨਾ, ਹਰ ਇੱਕ ਬੰਦੇ ਨੂੰ,
ਹਰ ਇੱਕ ਨੂੰ ਨਹੀਂ ਬਾਈ ਕਿਤੇ
ਲੇਕਿਨ ਫ੍ਰੀ ਕਰਨ ਫ੍ਰੀ ਕਰਨ ਤੋਂ
ਹਰ ਇੱਕ ਨੂੰ, ਹਰ ਇੱਕ
ਹਰ ਇੱਕ
ਬਾਅਦ ਫ੍ਰੀ
ਨੂੰ।
ਬਾਈ ਤੁਹਾਡਾ ਇੱਕ ਯੂਨਿਟ ਵੱਧ ਆਏਗਾ ਨਾ, ਤੁਹਾਨੂੰ ਡਬਲ ਬਿੱਲ ਆਏਗਾ।
ਉਹ ਛੇ ਛੇ ਸੌ ਯੂਨਿਟ ਸਭ ਨੂੰ ਨਾ, ਛੇ ਸੌ ਯੂਨਿਟ ਸਭ ਨੂੰ ਨਾ, ਛੇ ਸੌ ਯੂਨਿਟ ਸਭ ਨੂੰ ਹੈ, ਸਭ ਨੂੰ।
ਇਹ ਗਲਤ ਹੈ। ਯਾਦ ਕਰਨ ਸਾਰਿਆਂ ਨੂੰ ਬਾਈ, ਇਹ ਗਲਤ ਹੈ, ਝੂਠ ਹੈ ਮੇਰਾ।
ਲੇਕਿਨ ਲੇਕਿਨ ਤੁਹਾਨੂੰ ਤੁਹਾਨੂੰ ਲੱਗ
ਨਾ ਨਾ, ਤੁਹਾਡਾ ਇੱਕ
ਤੋਂ ਬਾਅਦ ਹਰ ਕਿਸੇ ਨੂੰ ਬਿੱਲ
ਤੁਹਾਨੂੰ
ਇਹ ਝੂਠ ਹੈ,
ਆਏਗਾ।
ਛੇ ਸੌ ਬਾਹਰ ਆਏਗਾ, ਛੇ ਸੌ ਬਾਹਰ ਲੈ ਜਾਣਾ, ਛੇ ਸੌ ਬਾਹਰ ਲੈ ਜਾਣਾ।
ਕਰਾਇਆ ਚੰਨੀ ਨੇ ਆ।
ਛੇ ਸੌ ਦਾ ਵੀ ਆਏਗਾ
ਜਿਹੜੀ ਗੱਲ ਆ ਬਿੱਲ ਮਾਫ ਉਹਨੇ ਕਰਾਇਆ।
ਛੇ ਸੌ ਨਹੀਂ ਹੈਗਾ, ਛੇ ਸੌ ਇੱਕ ਹੋਏਗਾ, ਫਿਰ ਆਏਗਾ।
ਛੱਬੀ
ਇਹ ਗਲਤ ਗੱਲ ਹੈ,
ਲੇਕਿਨ ਲੇਕਿਨ ਤੁਸੀਂ
ਜੂਨ ਤੋਂ।
ਝੂਠ ਨਹੀਂ ਨਿਰਾ ਬੋਲਣਾ ਚਾਹੀਦਾ।
ਮੇਰੀ ਗੱਲ ਨੋਟ ਕਰ ਲਓ।
ਤੁਹਾਨੂੰ ਲੱਗਦਾ ਕਿ ਆਪਾਂ ਯੂਨਿਟ ਫ੍ਰੀ ਕਰਵਾ ਕੇ, ਪਹਿਲਾਂ ਖੁਦ ਭਗਵੰਤ ਮਾਨ ਸਾਹਿਬ ਕਹਿੰਦੇ ਸਨ ਕਿ ਆਪਾਂ ਨੂੰ ਫ੍ਰੀ ਫ੍ਰੀ ਨਹੀਂ ਕਰਨਾ ਚਾਹੀਦਾ, ਲੋਕਾਂ ਨੂੰ ਰੋਜ਼ਗਾਰ ਦੇਣਾ ਚਾਹੀਦਾ
ਅੱਵਲ ਤੇ ਬਿਜਲੀ ਨਹੀਂ ਆਉਣੀ।
ਬਾਬਾ ਜੀ,
ਤਾਂ ਜੋ ਕਿ ਅਸੀਂ ਫ੍ਰੀ ਨਾ ਦੇ ਸਕੀਏ। ਲੱਗਦਾ ਨਹੀਂ ਕਿ ਫ੍ਰੀ ਦੇਣ ਦੀ ਆਪਾਂ ਆਪ ਖੁਦ ਆਦਤ ਪਾ ਰਹੇ?
ਇਹ ਲੋਕਾਂ ਨੂੰ ਇੱਥੇ ਬਿਮਾਰੀ ਪੈ ਚੁੱਕੀ ਫ੍ਰੀ ਦੀ। ਜੇ ਫ੍ਰੀ ਜੇ ਕੋਈ ਛੱਡਿਆ ਪੰਜ ਕਿਲੋ ਕਣਕ ਮੋਦੀ ਦੀ?
ਹੂੰ ਹੂੰ
ਮੈਂ ਛੱਡੀ ਏ। ਲੋਕ ਛੱਡੇ ਛੱਡਦੇ ਪੰਜ ਕਿਲੋ ਕਣਕ ਮੋਦੀ ਦੀ?
ਹੂੰ
ਨਹੀਂ ਛੱਡਦੇ ਲੋਕੀ। ਉਹ ਗੁਣ ਗਾਉਂਦੇ ਇੱਥੇ ਬੈਠੇ ਮੋਦੀ ਮੋਦੀ ਕਰਦੇ ਪੰਜ ਕਿਲੋ ਕਣਕ ਪਿੱਛੇ। ਇੱਥੇ ਲੋਕੀ ਹਾਂਡਾ ਸਿਟੀ ਗੱਡੀ ਲੈਣ, ਕਾਰ ਲੈਣ ਜਾਂਦੇ, ਹਾਂਡਾ ਸਿਟੀ ਚ ਕਾਰ ਪੰਜ ਕਿਲੋ ਕਣਕ ਲੈਣ ਜਾਂਦੇ ਆ।
ਹੂੰ
ਜੱਟਾਂ ਦੇ ਟਰੈਕਟਰ ਲੱਗਦੇ ਬਾਰਾਂ ਬਾਰਾਂ ਲੱਖ ਟਰੈਕਟਰ ਦਾ, ਕਣਕ ਫ੍ਰੀ ਲੈਣ ਜਾਂਦੇ ਉਹ। ਫਿਰ ਉਹ ਇਹ ਲੋਕ ਜਿਹੜੀ ਚੀਜ਼ ਨਾ ਉਹ ਮਿਲਣੀ ਚਾਹੀਦੀ। ਮੈਂ ਕਹਿੰਦਾ ਬੱਤੀ ਕਣਕ ਫ੍ਰੀ ਨਹੀਂ ਮਿਲਣੀ, ਜਿਹੜੀ ਚੀਜ਼ ਫ੍ਰੀ ਮਿਲਣੀ ਚਾਹੀਦੀ ਸਿਰਫ ਮੈਰਿਟ ਦੇ ਆਧਾਰ ਤੇ ਮਿਲਣੀ ਚਾਹੀਦੀ।
ਲੇਕਿਨ ਮੋ ਹੂੰ
ਬੱਤੀ ਹੋਵੇ, ਕਣਕ ਹੋਵੇ, ਜੋ ਮਰਜ਼ੀ ਪੈਨਸ਼ਨ ਹੋਵੇ। ਅੱਜ ਮੇਰਾ ਸਿਰ ਬੈਂਕ ਚੱਲ ਪਿਆ, ਤੁਹਾਨੂੰ ਦਿਖਾਵਾਂਗਾ, ਜਿਹਦੇ ਚਾਰ ਚਾਰ ਬੱਚੇ ਬਾਹਰ ਨੇ, ਅਮਰੀਕਾ ਨੇ, ਉਹਦਾ ਪਿਓ ਪੰਜੀ ਸੌ ਰੁਪਏ ਪੈਨਸ਼ਨ ਲੈ ਤੁਰਿਆ ਫਿਰਦਾ।
ਹੂੰ
ਕਿਉਂ ਤੁਰਿਆ ਫਿਰਦਾ?
ਇਹ ਗਲਤ ਆ, ਗਲਤ ਗੱਲ ਜਿਹੜੀ ਗਲਤ ਹੈ।
ਪੰਜੀ ਸੌ ਰੁਪਏ ਪੈਨਸ਼ਨ ਤੁਰਿਆ ਫਿਰਦਾ। ਜਿਹਦਾ ਪਿਓ ਮੁੰਡਾ ਮੁੰਡਾ ਬੈਂਕ 'ਚ ਹੈ ਤੇ ਪਿਓ ਪੰਜੀ ਸੌ ਰੁਪਏ ਉਸ ਬੈਂਕ 'ਚੋਂ ਪੈਨਸ਼ਨ ਲੈਣ ਡਿਆ, ਕਿਉਂ ਲੈਂਦਾ?
ਲੇਕਿਨ ਲੱਗਦਾ ਨਹੀਂ ਹੂੰ ਹੂੰ, ਲੇਕਿਨ ਲੱਗਦਾ ਨਹੀਂ ਫ੍ਰੀ ਦੀ ਜਗ੍ਹਾ ਤੇ ਸਾਨੂੰ ਕਿਤੇ ਯੂਨਿਟ ਸਸਤਾ ਮਿਲ ਜੇ ਤੇ ਬੈਟਰ ਰਹੇਗਾ?
ਰੁਜ਼ਗਾਰ ਦੇਣਾ ਚਾਹੀਦਾ।
ਉਹ ਲੋਕ ਅਸੀਂ ਨਾ ਸੋਚਦੇ, ਅਸੀਂ ਲੋਕ ਨਹੀਂ ਸੋਚਦੇ। ਅਸੀਂ ਜੇ- ਜੇ ਨਾ ਅੱਜ ਬੰਦ ਕਰ ਦੇਵੇ ਲੋਕਾਂ ਸੇ ਇਹਨੇ ਇੱਕ ਇੱਕ ਵੋਟ ਨਹੀਂ ਪਾਣੀ ਕਿਸੇ ਨੇ।
ਹੂੰ ਤੇ ਗੱਲ ਤੇ ਫਿਰ ਵੋਟ ਦੀ ਰਾਜਨੀਤੀ ਹੋ ਗਈ ਨਾ ਸਰ।
ਲੋਕ ਬਸ ਰਾਜਨੀਤੀ ਵੋਟ ਦੀ ਹੈ, ਹੋਰ ਕਿਸੇ ਦੀ ਹੈ?
ਬਾਈ ਮੋਦੀ ਝੂਠ ਨਹੀਂ, ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਅਕਾਊਂਟ 'ਚ
ਠੀਕ ਹੈ, ਲੇ ਹੂੰ
ਹਾਂ, ਆ ਗਿਆ
ਪਾਵਾਂਗਾ, ਉਹਨੇ ਪਾਏ ਨੇ?
ਹੂੰ
ਪਾਏ ਨੇ।
ਕੋਈ ਪਾਇਆ ਪੰਦਰਾਂ ਲੱਖ?
ਨਹੀਂ, ਉਹ ਤੇ ਕਹਿੰਦੇ ਜੁਮਲਾ ਸੀਗਾ ਜੀ ਉਹ ਤੇ।
ਤੋ ਜੁਮਲੇ ਸ਼ੁਰੂ ਤੋਂ ਸਰਕਾਰੀ ਜੁਮਲਿਆਂ ਦੀ ਹੈ।
ਉਹ ਫਿਰ ਫਿਰ ਜੁਮਲਾ ਹੀ ਨਾ।
ਹੂੰ
ਇਹਨਾਂ ਨੇ ਤੇ ਇਹੋ ਤੱਕ ਕਹਿਤਾ ਆ, ਸੰਜੇ ਗਾਂਧੀ ਨੂੰ ਇੰਦਰਾ ਗਾਂਧੀ ਨੇ ਮਰਵਾਇਆ, ਉਹਦੇ ਚਪੇੜ ਮਾਰੀ ਮਰਵਾਤਾ, ਰਾਜੀਵ ਗਾਂਧੀ ਨੂੰ ਮਰਵਾਤਾ।
ਹੂੰ
ਉਹ ਐਡੇ ਦੇ- ਕੁਰਬਾਨੀ ਉਹਨਾਂ ਦੀ ਦੇਸ਼ ਦੇ ਵਿੱਚ, ਛੱਤੀ ਛੱਤੀ ਗੋਲੀਆਂ ਖਾਧੀਆਂ, ਕਿੰਨੀ ਕੁਰਬਾਨੀ ਆ। ਸਾਡੇ ਪੰਜਾਬ ਦੇ ਵਿੱਚ ਕੋਈ ਹਿੰਦੂ ਰਹਿ ਹੀ ਨਹੀਂ ਸਕਦਾ।
ਹੂੰ
ਇਹ ਲੋਕੀ ਭੁੱਲ ਗਏ ਨੇ।
ਇਹੋ ਪੰਜਾਬ
ਲੇਕਿਨ
ਕੋਈ ਰਹਿ ਸਕਦਾ ਸੀ ਹਿੰਦੂ?
ਟਾਇਰ ਪਾ ਕੇ ਗਲਾਂ ਚੋਂ ਹੋਰ ਕਿਸੇ ਨੇ ਨਹੀਂ ਸਾੜਿਆ।
ਕੋਈ ਰਹਿ ਸਕਦਾ ਸੀ? ਔਰ ਸਭ ਨਾਲੋਂ ਵੱਡੇ ਸਾਡੇ ਹਿੰਦੂ ਬੇਵਕੂਫ ਹੈ।
ਲੇਕਿਨ ਤ- ਮੋਦੀ ਤੇ- ਮੋਦੀ ਦੀ ਗੱਲ ਕੀਤੀ ਜਾਵੇ ਤੇ ਮੋਦੀ ਕਿਹੜਾ ਜਾਂ
ਤੇ ਮੋਦੀ ਕੀ ਕਰਦਾ? ਹਿੰਦੂ ਮੁਸਲਮਾਨ ਦੀ ਲੜਾਈ।
ਉਹ ਵੀ ਨਾ ਲਿਆਂਦੀ।
ਇਹ ਮੰਗਲ ਸੂਤਰ ਪਾ ਲਓ, ਇਹ ਮੰਗਲ ਸੂਤਰ ਦੀ ਰਾਜਨੀਤੀ ਖੇਡ ਲਓ।
ਉਹ ਕਾਂਗਰਸ ਮਾਤਰੀ ਥੱਲੇ ਖਲਾ
ਇਹ ਜੋ ਜੋ ਨਾ ਉਹ ਬਿਆਨ ਬਾਅਦ ਚੋਂ ਆਇਆ, ਉਹ ਠੀਕ ਲੱਗਾ ਤੁਹਾਨੂੰ ਜੋ?
ਉਹ ਗਲਤ ਹੈ। ਧਰਮ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਕੋਈ ਬੇਰੋਜ਼ਗਾਰੀ ਹਿੰਦੁਸਤਾਨ ਦੇ ਵਿੱਚ, ਕਿਸੇ ਨੂੰ ਜੋਬ ਮਿਲੇ,
ਪੈਟਰੋਲ ਪੈਦਾ ਕੀਤਾ।
ਕਿਹਨੇ ਮਿਲਣੀ ਚਾਹੀਦੀ? ਹਜ਼ਾਰ ਪਾ ਦਿਓ, ਦੋ ਹਜ਼ਾਰ ਪਾ ਦਿਓ, ਇਹ ਜੁਮਲੇ ਨੇ। ਮੋਦੀ ਨੇ ਕਿਹੜਾ ਪੰਦਰਾਂ ਲੱਖ ਪਾਤਾ ਜੀ?
ਲੇਕਿਨ ਹੁਣ ਤੇ ਕਹਿੰਦੇ ਬੱਤੀ ਫਿਲਮ ਫ੍ਰੀ ਮਿਲ ਰਹੀ ਹੈ।
ਉਹ ਬਾਈ, ਬੱਤੀ ਹਰ ਇੱਕ ਨੂੰ ਨਹੀਂ ਫ੍ਰੀ ਮਿਲਦੀ ਬਈ, ਇਹ ਗਲਤ ਆ।
ਕਹਿੰਦੇ ਛੇ ਸੌ ਯੂਨਿਟ ਤੱਕ ਫ੍ਰੀ ਆ।
ਆ ਛੇ ਸੌ ਯੂਨਿਟ ਤੱਕ ਨਾ, ਤੇ ਜਿਹੜਾ ਇੱਕ ਯੂਨਿਟ ਵੜ ਗਿਆ, ਚੰਨੀ ਨੇ ਤੇ ਫੇਰ ਹਰ ਇੱਕ ਨੂੰ ਫ੍ਰੀ ਕੀਤੀ ਕੀਤੀ ਨਹੀਂ ਕੀਤੀ ਸੀ ਉਹਨਾਂ ਨੇ?
ਯਾਦ ਕਰਦੇ ਚੰਨੀ ਦੇ ਕਾਰਜਕਾਲ ਨੂੰ?
ਨਹੀਂ, ਠੀਕ ਹੀ ਬੰਦਾ, ਪਰ ਲੋਕਾਂ ਨੇ ਉਹਨਾਂ ਨੂੰ ਸਮਝਿਆ ਨਹੀਂ।
ਤੁਸੀਂ ਨੌਜਵਾਨ ਹੋ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਾਡੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਤੁਸੀਂ ਸਰ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ 'ਚ ਦੋ ਸਾਲ ਦੇ ਕਾਰਜਕਾਲ ਕਾਲ ਨੂੰ ਲੈ ਕੇ?
ਮੈਂ ਤੁਹਾਨੂੰ ਅੱਗੇ ਦੇ ਦੱਸ ਚੁੱਕਾ ਕਿ ਬਿਲਕੁਲ ਬੇਕਾਰ ਪਾਰਟੀ ਹੈ, ਇੱਕ ਨੰਬਰ ਦੀ ਘਟੀਆ। ਭਗਵੰਤ ਮਾਨ ਇੱਕ ਨੰਬਰ ਦਾ ਚੋਰ। ਜੋ ਇਹਨੇ ਵਾਅਦੇ ਕੀਤੇ ਕੋਈ ਪੂਰਾ ਨਹੀਂ ਕੀਤਾ ਸਿਵਾਏ ਬੱਤੀ ਤੋਂ। ਬੱਤੀ ਕਿਉਂ ਫ੍ਰੀ ਦੇ ਰਿਹਾ? ਦੋ ਰੁਪਏ ਯੂਨਿਟ ਕਰਦੇ, ਤਿੰਨ ਰੁਪਏ ਕਰ ਦੇਣ, ਕਿਉਂ ਫ੍ਰੀ ਦਿੰਦਾ? ਦੇਣ ਦੀ ਲੋੜ ਨਹੀਂ। ਭ੍ਰਿਸ਼ਟਾਚਾਰ ਖਤਮ ਕਰੇ, ਲਾਅ ਐਂਡ ਆਰਡਰ ਸੁਧਾਰੇ। ਆਈ ਵਹੀ ਤੁਸੀਂ ਦਸ ਰੁਪਏ ਲੈ ਕੇ ਜਾਂਦੇ ਹੋ, ਤੁਹਾਨੂੰ ਚਾਕੂ ਮਾਰ ਕੇ ਦਸ ਰੁਪਏ ਖੋਹ ਲੈਂਦੇ। ਕੰਪਨੀ ਬਾਗ 'ਚ ਪੰਜਾਹ ਵਾਰਦਾਤਾਂ ਹੋਈਆਂ, ਕੋਈ ਸੁਣਵਾਈ ਹੋਈ ਹੈ ਕਿਸੇ ਦੀ?
ਲੇਕਿਨ ਉਹ ਕਹਿੰਦੇ ਕਿ ਅਸੀਂ ਲਾਅ ਐਂਡ ਆਰਡਰ ਤੇ ਵੀ ਪੰਜਾਬ ਨੂੰ ਸੁਰੱਖਿਅਤ ਰੱਖਦੇ ਪਏ ਆ।
ਕੁਛ ਨਹੀਂ ਕਰ ਰਹੇ, ਖਾਲੀ ਬਿਆਨਬਾਜ਼ੀ ਹੈ, ਹੋਰ ਕੁਛ ਨਹੀਂ ਕਰ ਰਹੇ। ਇਹ ਜਿੰਨੇ ਲੀਡਰ ਨੇ, ਜਿੰਨੇ ਵੀ A to Z, Bhagwant Mann ਤੇ ਲੋਕਾਂ ਨੇ ਜਿੰਨਾ ਭਰੋਸਾ ਕੀਤਾ ਸੀ ਨਾ, ਉਹ ਖਰਾ ਨਹੀਂ ਉਤਰਿਆ। ਉਹਨੇ ਲੋਕਾਂ ਦਾ ਭਰੋਸਾ ਤੋੜਤਾ।
ਠੱਗੇ ਠੱਗੇ ਮਹਿਸੂਸ ਕਰਦੇ।
ਠੱਗੇ ਮਹਿਸੂਸ ਕਰ ਰਹੇ ਨੇ।
ਇਸ ਵਾਰ ਇਸ ਵਾਰ ਹੁਣ ਲੋਕ ਸਭਾ ਦੀ election ਆ, ਕੀ ਲੱਗਦਾ ਇਸ ਵਾਰ?
ਲੋਕ ਸਭਾ 'ਚ ਕੋਈ ਵੀ ਜੱਜ ਕੀ ਕਰ ਲੇਗਾ? ਜਦੋਂ ਸੈਂਟਰ 'ਚ ਉਹਨਾਂ ਦਾ ਪਿਓ ਬੈਠਾ ਮੋਦੀ, ਤੇ ਆਹੀ ਕਰਨਗੇ।
ਲੱਗਦਾ ਕਿ ਮੋਦੀ
ਮਿਲਣਾ ਹੀ ਕੱਖ ਨਹੀਂ ਉਹਨਾਂ ਨੂੰ, ਉਹ ਪਾਪਾ ਬੈਠਾ ਉੱਤੇ।
ਲੱਗਦਾ ਮੋਦੀ ਲੈ ਜਾਏਗਾ ਕਿ ਚੇਂਜ ਕਿਉਂ ਨਹੀਂ ਚਾਹੁੰਦੇ?
ਮੋਦੀ ਕਦੀ ਹਾਰ ਨਹੀਂ ਸਕਦਾ ਭਾਈ, ਜੋ ਮਰਜ਼ੀ ਕਰ ਲਓ। ਪੰਜਾਬ 'ਚ ਉਹਨੂੰ ਕੋਈ ਪਰਵਾਹ ਨਹੀਂ ਹੈਗੀ, ਤੇਰਾਂ ਸੀਟਾਂ ਹਰ ਜਾਣ ਹਰ ਜਾਣ, ਬਾਹਰੋਂ ਨਹੀਂ ਹਰਨਾ ਉਹਨੇ।
ਲੇਕਿਨ ਲਾਸਟ ਚਰਨ ਤੇ ਕਿਉਂ ਫਿਰ election ਲਿਆਂਦੀ ਜੇ ਇਹਨੂੰ ਪੰਜਾਬ ਦਾ ਡਰ ਨਹੀਂ ਸੀਗਾ ਤਾਂ?
ਉਹ ਲਾਸਟ ਚਰਨ ਤੇ ਇਸ ਕਰਕੇ election ਲਿਆਂਦੇ ਆ ਕਿ ਪਹਿਲਾਂ ਉਹਨੇ ਉੱਥੇ ਦੇਖਣਾ ਵੀ ਸਾਨੂੰ ਕਿੰਨੀਆਂ ਸੀਟਾਂ ਆਈਆਂ। ਜੇ ਆ ਗਈਆਂ, ਉਹਦੇ ਵ- ਵਜ਼ਾਰਤ ਬਣ ਗਈ, ਤਾਂ ਉਹਨੇ ਕਹਿਣਾ ਠੀਕ ਹੈ, ਚਲੋ ਕੋਈ ਗੱਲ ਨਹੀਂ, ਟੈਨਸ਼ਨ ਫ੍ਰੀ।
ਲੇਕਿਨ ਲੇਕਿਨ ਚਾਰ ਤਰੀਕ ਨੂੰ ਨਤੀਜੇ ਨੇ ਸਾਰੇ ਸਾਂਝੇ ਹੀ ਆਉਣੇ ਤਾਂ ਨਤੀਜੇ ਜੀ।
ਸਰ, ਮੇਨ ਗੱਲ ਪਤਾ ਕੀ ਹੈ ਕਿ ਜਿਹੜਾ ਪੰਜਾਬ ਦੀ election ਹੈ ਨਾ, ਪੰਜਾਬ ਦੀ election ਨੂੰ ਕੋਈ ਨਹੀਂ ਸਮਝਦਾ। ਬੀਜੇਪੀ ਨੂੰ ਇੱਕ ਸੀਟ ਨਹੀਂ ਆਣੀ ਪੰਜਾਬ ਦੇ ਵਿੱਚੋਂ, ਬਾਹਰੋਂ ਹਾਰ ਨਹੀਂ ਸਕਦੇ।
ਪੰਜਾਬ ਲੇਕਿਨ ਉਹ ਤੁਹਾਨੂੰ ਲੱਗਦਾ ਕਿ ਈਵੀਐਮ ਕਿਤਨਾ ਕਿਤੇ ਇਫੈਕਟ ਕਰਦਾ ਹੈ ਹਰ ਜਗ੍ਹਾ ਦੇ ਉੱਤੇ?
ਸਰ, ਅੱਜ ਪਤਾ ਕੀ, ਅਸੀਂ ਇੱਥੇ ਤਾਸ਼ ਦੀ ਬਾਜੀ ਲਾਈਏ ਹੈ, ਜਿਹੜਾ ਬੰਦਾ ਜਿੱਤ ਜੇ, ਉਹ ਕਹਿੰਦਾ ਤੂੰ ਜੋਕਰ ਬਦਲਤਾ। ਹੁਣ ਜਦੋਂ ਮੋਦੀ ਜਿੱਤ ਜਾਂਦਾ, ਕਹਿੰਦੇ ਈਵੀਐਮ ਬਦਲਤੀ ਹੈ। ਉਹ ਜੋਕਰ ਨਹੀਂ ਬਦਲਣ ਦੇ, ਇਹ ਲੋਕਾਂ ਦੀ ਸਪੋਰਟ ਉਹਨਾਂ ਨੂੰ, ਲੋਕ ਉਹਨਾਂ ਪਿਆਰ ਕਰਦੇ ਨੇ।
ਪੰਜਾਬ ਦੇ ਲੋਕ ਕੀ ਦੇਖਦੇ ਨੇ, ਪੰਜਾਬ ਦੇ ਲੋਕ ਕੀ ਸੋਚਦੇ ਨੇ, ਖਾਸ ਕਰ ਅੰਮ੍ਰਿਤਸਰ ਦੇ?
ਪੰਜਾਬ ਦੇ ਜਿਹੜੇ ਅੰਮ੍ਰਿਤਸਰ ਦੇ ਲੋਕ ਨਾ, ਉਹ ਮੋਦੀ ਨੂੰ ਠੀਕ ਚਾਹੁੰਦੇ ਨੇ, ਲੇਕਿਨ ਕਾਰਨ ਕੀ ਹੈ ਕਿ ਉਹ ਮੋਦੀ ਇੱਥੇ ਕਰ ਨਹੀਂ ਕੁਝ ਸਕਦਾ।
ਨਵਜੋਤ ਸਿੰਘ ਸਿੱਧੂ ਦੀ ਸਿਆਸਤ ਨੂੰ ਕਿੱਦਾਂ ਵੇਖਦੇ ਹੋ?
ਨਵਜੋਤ ਸਿੰਘ ਸਿੱਧੂ ਤੁਹਾਨੂੰ ਦੱਸ ਦੱਸਿਆ ਇਮਾਨਦਾਰ ਆਦਮੀ ਹੈ, ਲੇਕਿਨ ਉਹਦੇ ਹੱਥ ਵੱਸ ਨਹੀਂ ਕੁਝ।
ਪੰਜਾਬ ਦੀ ਸਿਆਸਤ ਤੋਂ ਵੀ ਗਾਇਬ ਹੋ ਗਏ ਹੁੰਦਾ।
ਗਾਇਬ ਹੋ ਗਿਆ ਉਹ ਇਸ ਟਾਈਮ। ਚੌਕਾ ਛੱਕਾ ਦੂਆ ਉਹ ਆਈਪੀਐਲ ਆਈਪੀਐਲ ਚ ਲਾ ਰਿਹਾ, ਪੈਸੇ ਕਮਾ ਰਿਹਾ।
ਜਦੋਂ ਇੱਥੇ ਬੈਠਦੇ ਜੇ ਆਪਸ 'ਚ ਅਹ, ਖੱਟੀ ਮਿੱਠੀ ਗੱਲਾਂ ਵੀ ਹੋਣ ਲੱਗ ਪੈਂਦੀਆਂ ਨੇ, ਲੜਾਈ ਤੱਕ ਵੀ ਪਹੁੰਚ ਜਾਂਦੀਆਂ ਹੋਣੀਆਂ ਇਸ ਚੀਜ਼ ਨੂੰ ਲੈ ਕੇ।
ਲੜਦੇ ਨਹੀਂ।
ਨਹੀਂ, ਲੜਦੇ ਨਹੀਂ, ਅਸੀਂ ਸਾਰੇ ਭਰਾ ਹੈਗੇ ਭਾਜੀ। ਸਾਡੇ ਕੋਈ ਜਿੰਨੇ ਮਰਜ਼ੀ ਗਰਮ ਹੋ ਜਾਣ, ਸ਼ਰਤਾਂ ਲਾ ਲੈਣਗੇ, ਲੜਨਗੇ ਨਹੀਂ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦੀ ਪੰਜ- ਅਹ ਪੂਰੇ ਹਿੰਦੁਸਤਾਨ 'ਚ ਸਿਆਸਤ ਤੁਹਾਨੂੰ ਨਜ਼ਰ ਆ ਰਹੀ ਹੈ ਹੁਣ? ਕੀ ਲੱਗਦਾ ਕੌਣ ਇਸ ਵਾਰ ਜਿੱਤਣ ਜਾ ਰਿਹਾ ਹੈ?
ਮੈਂ ਤੇ ਭਾਈ ਇਸ ਟਾਈਮ ਪਾਰਟੀਆਂ ਦੋ ਹੀ ਨੇ, ਜਾਂ ਕਾਂਗਰਸ ਤੇ ਜਾਂ ਬੀਜੇਪੀ। ਟੱਕਰ ਇਹਨਾਂ ਦੋਨਾਂ 'ਚੋਂ ਹੈ। ਇਹਨਾਂ 'ਚੋਂ ਹੁਣ ਪਤਾ ਨਹੀਂ ਸਿਹਰਾ ਉਹ ਕਿ- ਕਿਹਦੇ ਸਿਰ ਵੱਜਣਾ ਹੈ। ਲੇਕਿਨ ਮੈਂ ਇਹੋ ਹੀ ਅਪੀਲ ਕਰਦਾ ਆਪਣੇ ਭੈਣ ਭਰਾਵਾਂ ਨੂੰ ਵੀ ਮੈਂ ਆਪਣੇ ਭੈਣ ਭਰਾਵਾਂ ਨੂੰ ਆਹ ਅਪੀਲ ਕਰਦਾ ਕਿ ਜਿਹੜੀ ਸੈਂਟਰ ਤੋਂ ਸਰਕਾਰ ਆਵੇ, ਉਹਦਾ ਹੀ ਨੁਮਾਇੰਦਾ ਚੁਣਨ।
ਉਹ ਆਏ ਆ ਸਾਡੇ,
ਉਹ ਨਾ ਹੋਵੇ ਬੀਜੇਪੀ ਇੱਥੋਂ ਚੁਣ ਲੈਣ ਤੇ ਉੱਥੇ ਕਾਂਗਰਸ ਬਣ ਜੇ।
ਬਦਲਦਾ ਜੇ।
ਇਹ ਨਹੀਂ ਹੋ ਸਕਦਾ, ਉੱਪਰ ਨਹੀਂ ਹਟਦੀ ਉਹ। ਪੰਜਾਬ ਨੂੰ ਆਪਾਂ ਵੱਖਰਾ ਹੀ ਸਟੇਟ ਸਮਝਦੀ ਆ ਲੋਕ ਵੀ ਇਹ ਕਹਿੰਦੇ ਮੋਦੀ ਇਹਨਾਂ ਵਾਸਤੇ ਚੋਰ ਹੈ, ਲੇਕਿਨ ਮੋਦੀ ਚੋਰ ਨਹੀਂ ਹੈਗਾ, ਉਹ ਇੱਕ ਪੈਸੇ ਦਾ ਰਵਾਦਾਰ ਨਹੀਂ ਹੈਗਾ।
ਲੋਕ ਕਹਿੰਦੇ ਕਿ ਉਹਨਾਂ ਸਾਰਾ ਕੁਝ ਵੇਚਤਾ, ਏਅਰਪੋਰਟ ਵੇਚਤੇ।
ਕੀ ਵੇਚਿਆ? ਮੈਨੂੰ ਮੈਨੂੰ ਦੱਸੋ ਕੀ ਵੇਚਿਆ?
ਉਹ ਸਭ ਕੁਝ ਕਹਿੰਦੇ।
ਏਅਰਪੋਰਟ ਜਾਂਦੇ ਹੀ ਘਾਟੇ ਚੋਂ ਇੱਕ ਉਹ ਆਪਾਂ ਲੀਜ਼ ਤੇ ਦੇ ਦਈਏ, ਜਦੋਂ ਸਾਨੂੰ ਬੈਨੀਫਿਟ ਹੋਵੇ, ਉਹ ਸਰਕਾਰ ਦੇ ਕੋਲ ਪੈਸਾ ਜਾਣਾ ਕਿ ਸਰਕਾਰ ਕੋਲੋਂ ਪੈਸਾ ਪਾਏਗੀ?
ਉਹ ਕਹਿੰਦੇ ਅਡਾਨੀ ਅੰਬਾਨੀ ਰਹਿ ਗਏ, ਹੋਰ ਕੋਈ ਵੀ ਹੈਗੇ ਬਿਜ਼ਨਸਮੈਨ ਉਹਨਾਂ ਦੇ ਦਿੰਦੇ।
ਇਹ ਸਭ ਕਹਿਣ ਦੀਆਂ ਗੱਲਾਂ, ਨਾ ਕੋਈ ਅੰਬਾਨੀ ਹੈਗਾ ਤੇ ਨਾ ਅਡਾਨੀ ਹੈਗਾ।
ਤੇ ਅੰਮ੍ਰਿਤਸਰ ਦੀ ਸਿਆਸਤ ਕਿੱਥੇ ਲਾਗੇ ਛਾਗੇ ਘੁੰਮਦੀ ਆ? ਤੁਹਾਨੂੰ ਲੱਗਦਾ ਕਿ ਇਹ ਵੱਡੇ ਮੁੱਦੇ ਨਜ਼ਰ ਆਉਂਦੇ ਨੇ ਇੱਥੇ?
ਵੱਡੇ ਮੁੱਦੇ 'ਚ ਮੈਂ ਇਹੋ ਹੀ ਕਹਿਣਾ ਕਿ ਜੇ ਭਲਾ ਚਾਹੁੰਦੇ ਆ ਪੰਜਾਬ ਵਾਸੀ ਤੇ ਤਰਨਜੀਤ ਸੰਧੂ ਨੂੰ ਚੁਣਨ।
ਕੀ ਲੱਗਦਾ ਕਿ ਪਿੱਛੇ ਗਲਤੀਆਂ ਕੀਤੀਆਂ ਨੇ ਅਰੁਣ ਜੇਤਲੀ ਵਾਰੀ ਤੇ ਹਰਦੀਪ ਸਿੰਘ ਪੁਰੀ ਵਾਰੀ?
ਬਿਲਕੁਲ, ਗਲਤੀਆਂ ਹੋਰ ਨਹੀਂ ਹੁੰਦੀਆਂ, ਆਪਣੇ ਹੀ ਗਲਤੀਆਂ ਕਰ ਜਾਂਦੇ ਨੇ। ਆਪਣੇ ਹੀ ਸਾਥੀ ਸੰਗੀ ਜਿਹੜੇ ਨੇ ਉਹ ਛੱਡ ਕੇ ਦੂਜੇ ਇੱਧਰ ਉੱਧਰ ਵਿਖਰ ਜਾਂਦੇ ਨੇ। ਜੇ ਬੀਜੇਪੀ 'ਚੋਂ ਏਕਤਾ ਹੋਵੇ ਤੇ ਬੀਜੇਪੀ ਨੂੰ ਪੰਜਾਬ 'ਚੋਂ ਕੋਈ ਹਰਾ ਹੀ ਨਹੀਂ ਸਕਦਾ।
ਲੱਗਦਾ ਕਿ ਇੱਥੇ ਵਿ- ਅ, ਵਿਰੋਧ ਨਜ਼ਰ ਆਉਂਦਾ, ਆਪਸ ਦੇ ਵਿੱਚ ਕਲੈਪਸ ਨਜ਼ਰ ਆਉਂਦਾ
ਇਹ ਬਿਲਕੁਲ ਹੈਗਾ, ਬਿਲਕੁਲ।
ਤੇ ਸੁਨੀਲ ਜਾਖੜ ਦੀ ਸਿਆਸਤ ਨੂੰ ਕਿੱਦਾਂ ਵੇਖਦੇ? ਪਹਿਲਾਂ ਤੇ ਕਾਂਗਰਸੀ ਸੀ ਨਾ ਉਹ, ਤੇ ਹੁਣ ਤੇ ਬੀਜੇਪੀ ਦੇ ਆ ਗਏ, ਤੇ ਕਿੱਦਾਂ ਅਡਾਪਟ ਕਰ ਲਿਆ?
ਭਾਈ ਸਾਹਿਬ ਜੀ, ਬੀਜੇਪੀ ਦੇ ਵਿੱਚ, ਕਾਂਗਰਸ ਦੇ ਵਿੱਚ ਜਦੋਂ ਹੈਗਾ ਸੀ ਉਦੋਂ ਵੀ ਉਹ ਇਮਾਨਦਾਰ ਸੀ ਤੇ ਅੱਜ ਵੀ ਇਮਾਨਦਾਰ ਹੈ।
ਉਦੋਂ ਤੇ ਬੀਜੇਪੀ ਵੀ ਬੜੀ ਤੰਜ ਸੀ, ਕਹਿੰਦੇ ਸ਼ੇਰੋ ਸ਼ਾਇਰੀ ਠੀਕ ਆ ਲੇਕਿਨ ਕੰਮ ਉਹ ਕੁਛ ਨਹੀਂ ਕਰਦੇ।
ਇਹ ਪਾਰਟੀ ਕਿਹੜੀ ਚਲੋ ਜੋ ਜਿਹੜਾ ਛੱਡ ਕੇ ਜਾਂਦਾ, ਹੁਣ ਕਾਂਗਰਸ ਦੇ ਕਿੰਨੇ ਛੱਡ ਕੇ ਜਾਂਦੇ ਨੇ, ਉਹ ਵੀ ਆਹੀ ਕਹਿੰਦੇ ਨੇ ਵੀ ਮੋਦੀ ਨੇ ਇਹਨਾਂ ਨੂੰ ਖਰਾ- ਖਰੀਦ ਲਿਆ ਜਾਂ ਈਡੀ ਦਾ ਡਰ। ਈਡੀ ਕਿੱਥੇ ਹੈਗੀ ਸਰ?
ਆ ਕੇਜਰੀਵਾਲ ਨੇ ਘੁਟਾਲੇ ਕੀਤੇ ਤੇ ਅੰਦਰ ਆਣਾ। ਉਹ ਕਹਿੰਦਾ ਇਹ ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਕੱਟੜ ਇਮਾਨਦਾਰੀ ਕਿੱਥੇ ਆ? ਹੁਣ ਇਹੋ ਹੀ ਆ, ਦਿੱਲੀ ਵਾਲਾ ਮੁੱਦਾ ਪੰਜਾਬ ਚੋਂ ਭਖਣ ਵਾਲਾ ਹੈ, ਥੋੜੇ ਦਿਨਾਂ ਦੀ ਦੇਰ ਆ।
ਲੱਗਦਾ ਮੁੱਖ ਮੰਤਰੀ ਸਾਹਿਬ ਜਾਣਗੇ ਅੰਦਰ?
ਬਿਲਕੁਲ ਜਾਣਗੇ।
ਪੰਜਾਬ ਦੇ?
ਹਾਂ, ਵਿੱਤ ਮੰਤਰੀ ਚੀਮਾ ਵੀ ਜਾਏਗਾ।
ਸ਼ਰਾਬ
ਰਾਘਵ ਚੱਢਾ ਪਹਿਲਾਂ ਭੱਜ ਗਿਆ। ਜੇ ਕੀਤਾ ਨਹੀਂ ਕੁਛ ਤੇ ਇੱਥੇ ਆ ਕੇ ਖਲੋਂਦਾ, ਉਹਦਾ ਪਿਓ ਜਿਹਨੂੰ ਪਿਓ ਕਹਿੰਦਾ ਸੀ ਉਹ ਉਹ ਅੰਦਰ ਆ ਤੇ ਉਹ ਬਾਹਰ ਐਸ਼ ਕਰ ਰਿਹਾ। ਉਹ ਕਿਉਂ ਕਰ ਰਿਹਾ? ਉਹਨੂੰ ਨਹੀਂ ਪਤਾ ਲੱਗਾ। ਇੱਕ ਦਿਨ ਹੀ ਉਹਨੇ ਛੋਟੀ ਜਿਹੀ ਸਟੇਟਮੈਂਟ ਦਿੱਤੀ ਸੀ, ਉਸ ਤੋਂ ਬਾਅਦ ਉਹ ਸਟੇਟਮੈਂਟ ਵੀ ਖਤਮ ਹੋ ਗਈ।
ਉਹ ਕਹਿੰਦੇ ਕਿ ਘਰ ਘਰ ਚ ਵਿੱਚ ਕੇਜਰੀਵਾਲ ਆ, ਘਰ ਘਰ ਦੇ ਵਿੱਚ ਕੇਜਰੀਵਾਲ ਦੀ ਸੋਚ ਆ, ਤੁਸੀਂ ਉਹਨੂੰ ਨਹੀਂ ਖਤਮ ਕਰ ਸਕਦੇ।
ਬਿਲਕੁਲ ਖਤਮ ਹੋਏਗੀ ਸਰ। ਤੁਸੀਂ ਦਿੱਲੀ ਦੀਆਂ ਸੱਤ ਤੇ ਸੱਤ ਸੀਟਾਂ ਦੀ ਜਿੱਤੀਆਂ ਹੀ ਐਰ ਕੀ ਬੀਜੇ ਪੱਚੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ ਇੱਥੇ ਵੀ ਦਿੱਲੀ 'ਚ।
ਬਿਲਕੁਲ ਬੀਜੇਪੀ ਦੀ ਸਰਕਾਰ ਬਣਦੀ। ਭਾਜੀ ਅੰਕਲ, ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੀ, ਖਾਸ ਤੌਰ ਤੇ ਅੰਮ੍ਰਿਤਸਰ ਦੀ ਸਿਆਸਤ ਨੂੰ ਲੈ ਕੇ?
ਦੇਖੋ ਜੀ, ਸਭ ਤੋਂ ਪਹਿਲੇ ਇਹ ਭਾਈ ਸਾਹਿਬ ਨੇ ਕਿਹਾ ਹੈ, ਮੈਂ ਉਹਨਾਂ ਨਾਲ ਬਿਲਕੁਲ ਹੰਡਰਡ ਪਰਸੈਂਟ ਸਮਰਥਨ ਕਰਦਾ ਹਾਂ।
ਜੀ। ਹੂੰ
ਪੰਜਾਬ 'ਚ ਮੈਂ ਮੰਨਦਾ ਕਿ ਬੀਜੇਪੀ ਨਹੀਂ ਆ ਸਕਦੀ, ਫਿਰ ਵੀ ਅਗਰ ਦੋ ਚਾਰ ਸੀਟਾਂ ਅਗਰ ਬੀਜੇਪੀ ਕੱਢ ਜਾਂਦੀ ਹੈ ਤਾਂ ਮੈਂ ਕਹਿੰਦਾ ਬੱਲੇ ਬੱਲੇ ਹੈ।
ਹੂੰ ਪਹਿਲਾਂ ਵੀ ਤਾਂ ਦੋ ਸੀਟਾਂ ਆਉਂਦੀਆਂ ਸੀ, ਹੁਸ਼ਿਆਰਪੁਰ ਵਾਲੀ ਤੇ ਗੁਰਦਾਸਪੁਰ ਵਾਲੀ,
ਉਸ ਸਮੇਂ ਉਸ ਵੇਲੇ ਕੀ ਆਂਦੀਆਂ ਸੀਟਾਂ ਉਹ ਅਕਾਲੀ ਦਲ ਦੇ ਨਾਲ ਗਠਬੰਧਨ ਸੀ, ਤਾਂ ਕਰਕੇ ਆਂਦੀਆਂ।
ਗੱਠਜੋੜ ਸੀ। ਹੂੰ
ਹੁਣ ਤੇ ਬੀਜੇਪੀ ਇੰਡੀਪੈਂਡੈਂਟ ਲੜ ਰਹੀ ਹੈ।
ਹੂੰ
ਅਗਰ ਚਾਰ ਸੀਟਾਂ ਕੱਢ ਜਾਂਦੀਆਂ, ਫਾਰ ਐਗਜ਼ਾਮਪਲ ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਅਗਰ ਇਹ ਚਾਰ ਸੀਟਾਂ ਕੱਢ ਜਾਂਦੀਆਂ ਤਾਂ ਬੀਜੇਪੀ ਮੈਂ ਕਹਿੰਦਾ ਕਿ ਪੂਰੇ ਪੰਜਾਬ 'ਚ ਛਾ ਜਾਏਗੀ।
ਹੂੰ ਹੂੰ
ਐਕਚੁਅਲੀ ਬੀਜੇਪੀ ਪੰਜਾਬ 'ਚ ਕੀ ਬਣਾ ਕਰ ਰਹੀ ਹੈ? ਬੇਸ ਬਣਾ ਰਹੀ ਹੈ ਆਪਣਾ।
ਹੂੰ
ਦੋ ਹਜ਼ਾਰ ਸਤਾਈ ਦਾ ਸੀਐਮ ਦੀ election ਵਾਸਤੇ ਬੇਸ ਤਿਆਰ ਕਰ ਰਹੀ ਹੈ, ਕਿਉਂਕਿ ਰਵਨੀਤ ਬਿੱਟੂ ਐਵੇਂ ਨਹੀਂ ਆਇਆ ਕਿ ਬੀਜੇਪੀ ਵਿੱਚ ਕਿਉਂ ਆਇਆ ਉਹ ਉਹ ਸੀਐਮ ਦਾ ਚਿਹਰਾ ਹੈ।
ਹੂੰ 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 ਲੇਕਿਨ ਇਹੀ ਰਵਨੀਤ ਸਿੰਘ ਬਿੱਟੂ ਨੂੰ ਭਾਰਤੀ ਜਨਤਾ ਪਾਰਟੀ ਵਾਲੇ ਛੱਤੀ ਛੱਤੀ ਸੌ ਗਾਲਾਂ ਕੱਢਦੇ ਸੀਗੇ, ਉਹਨਾਂ ਦੇ ਜੋ ਦਾਦਾ ਜੀ ਸੀਗੇ ਉਹਨਾਂ ਦੇ ਛੱਤੀ ਸੌ ਤੰਜ ਕੱਸਦੇ ਸੀਗੇ। ਉਹ ਕਿਹੜੀ ਵਾਸ਼ਿੰਗ ਮਸ਼ੀਨ ਬੀਜੇਪੀ ਕੋਲ ਹੋ ਗਈ ਹੈ, ਵਿੱਚ ਬੰਦਾ ਗਿਆ ਤੇ ਸਾਫ਼ ਸਾਫ਼ ਹੋ ਕੇ ਬਾਹਰ ਨਿਕਲ ਆਉਂਦਾ ਹੈ?
ਦੇਖੋ, ਬੀਜੇਪੀ ਇੱਕ ਐਸੀ ਵਾਸ਼ਿੰਗ ਮਸ਼ੀਨ, ਮੈਂ ਕਹਿ ਸਕਦਾ ਵਾਸ਼ਿੰਗ ਮਸ਼ੀਨ ਤਾਂ ਨਹੀਂ ਹੈ, ਲੇਕਿਨ ਜਿਹੜੇ ਵੀ ਬੰਦੇ ਆ ਰਹੇ, ਚੰਗੇ ਬੰਦੇ ਆ ਰਹੇ, ਉਹ ਅੱਗੇ ਮਤਲਬ ਵਾਸ਼ਿੰਗ ਮਸ਼ੀਨ ਦੇ ਕੀ ਹੈ, ਉਹ ਸਾਰੇ ਸਾਫ ਸੁਥਰੇ ਬੰਦੇ ਲੈ ਬੀਜੇਪੀ ਬਿਲਕੁਲ ਸਾਫ ਸੁਥਰੇ ਬੰਦੇ ਲੈ ਰਹੀ ਹੈ।
ਹਾਂ, ਜੇ ਇੰਨੀ ਉਹਨਾਂ ਦੀ ਜੇ ਜੇ ਰਵਨੀਤ ਸਿੰਘ ਜੇ ਰਵਨੀਤ ਸਿੰਘ ਬਿੱਟੂ ਦੀ ਇੰਨੀ ਛਵੀ ਸਾਫ਼ ਹੁੰਦੀ ਤੇ ਉਹ ਆਪਣੇ ਦਾਦਾ ਦੀ ਤਸਵੀਰ ਲਾਉਂਦੇ।
ਹਾਂ, ਦੇਖੋ ਮੇਰੀ ਗੱਲ ਸੁਣੋ, ਬੀਜੇਪੀ ਅਗਰ ਰਵਨੀਤ ਬਿੱਟੂ ਜਿਹੜਾ ਕੋਈ ਉਹਦੇ ਤੋਂ ਕੋਈ ਇਹੋ ਜਿਹਾ ਕੋਈ ਕੇਸ ਤੇ ਨਹੀਂ ਹੈ, ਬਿਲਕੁਲ ਉਹ ਇੱਕਦਮ ਇੱਕਦਮ ਸਾਫ ਬੰਦਾ ਉਹ, ਠੀਕ ਹੈ ਨਾ?
ਹਾਂ ਹਾਂ
ਹਾਂ ਠੀਕ ਹੈ, ਕਾਂਗਰਸ ਦਾ ਉਹ ਸਿਪਾਹੀ ਸੀ, ਕਾਂਗਰਸ ਉਹਨਾਂ ਕਾਫੀ ਦਾਦੇ ਨੇ ਵੀ ਉਹ ਮਤਲਬ ਸੀਐਮ ਰਹੇ ਨੇ, ਬੇਅੰਤ ਸਿੰਘ ਸਾਹਿਬ ਸੀਐਮ ਸੀ, ਬਿੱਟੂ ਨੇ ਵੀ ਕਾਫੀ ਕਾਂਗਰਸ ਔਰ ਲੇਕਿਨ ਜਬ ਕਾਂਗਰਸ ਕੋਈ ਵੀ ਆਪਣੇ ਘਰ ਵਿੱਚ ਹੀ ਅਗਰ ਕੋਈ ਕਿਸੇ ਨੇ ਰਿਸਪੈਕਟ ਨਹੀਂ ਦੇਗਾ ਤਾਂ ਉਹ ਕਿੱਥੇ ਜਾਊਗਾ ਬੰਦਾ?
ਹੂੰ ਅੰਮ੍ਰਿਤਸਰ ਦੀ ਸਿਆਸਤ ਨੂੰ ਕਿੱਦਾਂ ਵੇਖਦੇ ਹੋ? ਚਾਰ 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 ਉਮੀਦਵਾਰ ਮੇਨ ਨੇ, ਉਹਨਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਅੰਮ੍ਰਿਤਸਰ ਸਿਆ ਅੰਮ੍ਰਿਤਸਰ ਦੀ ਸਿਆਸਤ ਕਾਂਗਰਸ ਉਹ ਔਜਲਾ ਸੀਟ ਲੈ ਜਾਏਗਾ, ਔਜਲਾ ਲੈ ਜਾਊਗਾ।
ਲੈ ਜਾਏਗਾ ਲੱਗਦਾ ਹੈ ਕਿ ਕਿਉਂਕਿ ਸੱਤ ਸਾਲ ਕੰਮ ਕੀਤਾ ਉਹਨਾਂ ਨੇ।
ਨਾ ਨਹੀਂ, ਔਜਲਾ ਲੈ ਜਾਊਗਾ ਸੀਟ, ਕਿਉਂਕਿ ਇੱਥੇ ਹੋ ਗਏ ਬੰਦਰਬਾਂਟ, ਚਾਰ ਪਾਰਟੀਆਂ ਹੋ ਗਈਆਂ, ਅਕਾਲੀ ਹੋ ਗਏ, ਅਕਾਲੀ ਹੈ ਵੀ ਜੋਸ਼ੀ ਹੈ, ਬੀਜੇਪੀ ਦਾ ਵੋਟ ਤੋੜੇਗਾ।
ਹੂੰ ਹੂੰ ਹੂੰ
ਐਕਚੁਅਲੀ ਬੀਜੇਪੀ ਦਾ ਵੋਟ ਤੋੜਨਾ ਕਿ ਜੋਸ਼ੀ ਨੇ।
ਹੂੰ
ਬਾਕੀ ਰਹਿ ਗਏ ਆਪਣੇ ਸੰਧੂ ਸਾਹਿਬ। ਸੰਧੂ ਸਾਹਿਬ ਬੀਜੇਪੀ ਦੇ ਇੱਥੇ ਇੱਕ ਚੀਜ਼ ਹੈ ਕਿ ਜਦ ਵੀ ਕੋਈ ਚਿਹਰਾ ਆਂਦਾ, ਬਾਹਰ ਬਾਹਰੀ ਬੰਦਾ ਆਂਦਾ ਹੈ। ਪਹਿਲੇ ਪੁਰੀ ਸਾਹਿਬ ਆਏ, ਹਾਰ ਕੇ ਚਲੇ ਗਏ। ਜਗਮੋਹਨ ਰਾਜੂ ਆਇਆ, ਹਾਰ ਕੇ ਚਲਾ ਗਿਆ। ਜੇਟਲੀ ਸਾਹਿਬ ਆਏ, ਹਾਰ ਕੇ ਚਲੇ ਗਏ। ਅੰਮ੍ਰਿਤਸਰ ਦੀ ਕਿਸਮਤ ਮਾੜੀ ਹੈ। ਹੁਣ ਆਏ ਨੇ ਆਪਣੇ ਸੰਧੂ ਸਾਹਿਬ, ਇਹ ਵੀ ਬਾਹਰੀ ਚਿਹਰਾ। ਲੋਕੀ ਇਹੀ ਕਹਿੰਦੇ ਕਿ ਬਾਹਰ ਦਾ ਚਿਹਰਾ, ਕਿ ਇਹਨਾਂ ਨੂੰ ਲੋਕਲ ਲੀਡਰ ਕਿਉਂ ਨਹੀਂ ਮਿਲਦਾ?
ਲੇਕਿਨ ਲੋਕਲ ਲੀਡਰ ਨੇ, ਉਹ ਘਰ ਉਹਨਾਂ ਦਾ ਇੱਥੇ ਨੇ, ਉਹਨਾਂ ਦਾ ਉਹਨਾਂ ਸਭ ਤੋਂ ਵੱਡੀ ਵਜ਼ਾਰਤ ਉਹਨਾਂ ਦੀ ਦਰਬਾਰ ਸਾਹਿਬ ਦੇ ਵਿੱਚ ਇੱਕੋ ਹੀ ਨਾਮ ਤੇਜਾ ਸਿੰਘ ਸਮੁੰਦਰੀ ਦੇ ਨਾਂ ਤੇ ਹੁੰਦੇ, ਉਹ ਦਾਦਾ ਜੀ ਦੇ ਨਾਂ ਤੇ ਹੋਵੇ ਤੇ ਬੜੀ ਵੱਡੀ ਗੱਲ ਹੈ।
ਹੈਗੇ ਆ। ਦੇਖੋ, ਹੈ ਤਾਂ ਇੱਥੇ ਦਾ ਹੀ ਹੈ, ਲੇਕਿਨ ਇਹ ਜਿੰਨੇ ਵੀ ਆ ਰਹੇ ਇਹ ਆਈਏਐਸ ਅਫਸਰ ਹੈ, ਕੋਈ ਆਈਪੀਐਸ ਅਫਸਰ ਹੈ, ਬਾਹਰ ਰਹੇ ਨੇ, ਇੱਥੇ ਤਾਂ ਨਹੀਂ ਰਹੇ, ਰਹੇ ਲੋਕਾਂ 'ਚ ਨਹੀਂ ਵਿਚਾਰੇ।
ਹਾਂ,
ਇਸ ਕਰਕੇ ਲੋਕੀ ਇਹਨਾਂ ਨੂੰ ਜਾਣਦੇ ਨਹੀਂ ਕਿ ਆ ਕੇ ਬਾਹਰੋਂ ਬੰਦਾ ਆਇਆ ਹੈ।
ਕੀ ਲੱਗਦਾ ਕਿ ਹੋਰ ਗਲਤੀ ਨਹੀਂ ਕਰਦੇ? ਜਿਵੇਂ ਜੇਤਲੀ ਸਾਹਿਬ ਜਿੱਤ ਹਾਰੇ, ਉਸ ਤੋਂ ਬਾਅਦ ਜਾਣ ਤੋਂ ਬਾਅਦ ਉਹਨਾਂ ਨੇ ਵਾਰਾਣਸੀ ਦਾ ਹਾਲਾਤ ਹੀ ਬਦਲ ਕੇ ਰੱਖ ਦਿੱਤੇ, ਬਹੁਤ ਚੇਂਜ ਕਰਤਾ। ਕੀ ਲੱਗਦਾ ਨਹੀਂ ਅੰਮ੍ਰਿਤਸਰ ਨੂੰ ਥੋੜਾ ਜਿਹਾ ਟਾਈਮ ਦਿੱਤਾ ਹੁੰਦਾ, ਸ਼ਾਇਦ ਬੀਜੇਪੀ ਜ਼ਰਾ ਆਧਾਰ ਲੈ ਲੈਂਦੀ, ਲੋਕਾਂ ਨੂੰ ਐਗਜ਼ਾਮਪਲ ਸੈੱਟ ਕਰਨ ਵਾਸਤੇ ਤਿਆਰ ਰਹਿੰਦੀ?
ਮੈਂ ਉਹੀ ਕਹਿੰਦਾ, ਸਾਡੇ ਅੰਮ੍ਰਿਤਸਰੀਆਂ ਦੀ ਅੰਮ੍ਰਿਤਸਰੀਆਂ ਦੀ ਕਿਸਮਤ ਮਾੜੀ ਹੈ।
ਹੂੰ
ਅਸੀਂ ਕਹਿੰਦੇ ਡਬਲ ਇੰਜਨ ਦੀ ਸਰਕਾਰ ਹੋਵੇ, ਇੱਥੇ ਵੀ ਬੀਜੇਪੀ ਆਵੇ। ਅਗਰ ਬੀਜੇਪੀ ਇਹ ਸੀਟ ਕੱਢ ਜਾਂਦੀ ਹੈ ਤੇ ਮੈਂ ਕਹਿੰਦਾ ਕਿ ਅੰਮ੍ਰਿਤਸਰ ਦੀ ਨੁਹਾਰ ਚੇਂਜ ਹੋ ਜਾਏਗੀ।
ਹੂੰ
ਜੋ ਅੰਮ੍ਰਿਤਸਰ ਸਾਨੂੰ, ਜੋ ਲੋਕਾਂ ਸਾਡੀਆਂ ਐਕਸਪੈਕਟੇਸ਼ਨ ਹੈ, ਉਹ ਮੋਦੀ ਸਾਹਿਬ ਪੂਰੀ ਕਰਨਗੇ।
ਹੂੰ
ਕਿਉਂਕਿ ਸਾਡੇ ਪੰਜਾਬ ਵਿੱਚ ਇਹ ਚੱਕਰ ਹੈ ਕਿ ਇਹ ਪੰਜਾਬ ਵਿੱਚ ਬੀਜੇਪੀ ਦਾ ਜਿਹੜਾ ਕੈਡਰ ਆ ਕਮਜ਼ੋਰ ਹੈ ਫਿਲਹਾਲ।
ਹੂੰ
ਇਸ ਸਮੇਂ ਕੈਡਰ ਜਿਹੜਾ ਬਹੁਤ ਕਮਜ਼ੋਰ ਹੈ। ਇੱਕ ਮਤਲਬ ਬੀਜੇਪੀ ਦੇ ਇੱਕ ਠੱਪਾ ਲੱਗ ਗਿਆ ਕਿ ਹਿੰਦੂ ਪਾਰਟੀ ਹੈ, ਹਿੰਦੂ ਪਾਰਟੀ ਕਰਕੇ, ਠੀਕ ਹੈ ਨਾ।
ਹੂੰ
ਹੁਣ ਇਸ ਕਰਕੇ ਇੱਥੇ ਅੰਮ੍ਰਿਤਸਰ ਜਦ ਵੀ ਕੋਈ ਆਉਂਦਾ, ਬਾਹਰੀ ਆਉਂਦਾ, ਹਾਰ ਕੇ ਜਾਂਦਾ। ਲੇਕਿਨ ਇੱਕ ਐਗਜ਼ਾਮਪਲ ਹੋਰ ਹੈ, ਅੰਮ੍ਰਿਤਸਰ ਨੂੰ ਜਿਹੜਾ ਹਾਰ ਕੇ ਜਾਂਦਾ, ਸੈਂਟਰ 'ਚ ਕੇਂਦਰ 'ਚ ਵੱਡਾ ਮੰਤਰੀ ਬਣਦਾ ਉਹ।
ਲੇਕਿਨ ਉਹ ਕਰੀਮ ਤਾਂ ਸਾਰੀ ਇਕੱਠੀ ਕਰ ਲਈ, ਕਾਂਗਰਸ ਦੀ ਸਾਰੀ ਕਰੀਮ ਤੇ ਇਕੱਠੀ ਕਰਕੇ ਭਾਰਤੀ ਜਨਤਾ ਪਾਰਟੀ ਆਪਣੇ ਕੋਲ ਲੈ ਗਈ, ਫਿਰ ਵੀ ਕਿਉਂ ਨਹੀਂ ਜਿੱਤ ਪ੍ਰਾਪਤ ਕਰ ਰਹੀ?
ਲੇਕਿਨ ਦੇਖੋ ਨੈ ਦੇਖੋ ਨੈਚੁਰਲੀ ਗੱਲ ਹੈ, ਜਦੋਂ ਘਰੋਂ ਕੋਈ ਭੱਜਦਾ ਜਾਂ ਨੱਸਦਾ, ਆਪਣੇ ਘਰ ਛੱਡ ਕੇ ਜਾਂਦਾ ਹੈ, ਤਾਂ ਉਹਨੂੰ ਘਰ ਬਣਾਉਣਾ ਥੋੜ੍ਹਾ ਟਾਈਮ ਲੱਗਦਾ ਹੈ।
ਕੀ ਲੱਗਦਾ ਇੱਕ ਚਿਹਰਾ ਹੀ ਬਸ ਰਹਿ ਜਾਂਦਾ ਵਾ? ਹੂੰ
ਉਹਨੂੰ ਘਰ ਬਣਾਉਣਾ, ਆਪਣਾ ਬੇਸ ਬਣਾਉਣਾ, ਉਹਨੂੰ ਥੋੜ੍ਹਾ ਟਾਈਮ ਲੱਗਦਾ। ਹੁਣ ਰਵਨੀਤ ਬਿੱਟੂ ਜਾਂ ਰਿੰਕੂ ਜਾਂ ਜੋ ਵੀ ਆ ਰਹੇ ਨੇ, ਥੋੜ੍ਹਾ ਟਾਈਮ ਤਾਂ ਲੱਗਾ ਸੈੱਟ ਹੋਣ ਵਾਸਤੇ। ਉਹਦੇ ਬਾਅਦ ਬੀਜੇਪੀ ਜਦੋਂ ਮਜ਼ਬੂਤ ਹੋ ਜਾਏਗੀ ਤਾਂ ਪੂਰੇ ਪੰਜਾਬ 'ਚ ਆ ਜਾਏਗੀ। ਔਰ ਦੇਖਣਾ ਇੱਕ ਦਿਨ ਬੀਜੇਪੀ ਪੰਜਾਬ 'ਚ ਆਪਣਾ ਸੀਐਮ ਬਣਾਏਗੀ ਔਰ ਬਣੇਗਾ ਬੀਜੇਪੀ ਦਾ।
ਦੋ ਹਜ਼ਾਰ ਸਤਾਈ।
ਦੋ ਹਜ਼ਾਰ ਸਤਾਈ 'ਚ ਬੀਜੇਪੀ ਆਪਣਾ ਬੇਸ ਬਣਾ ਰਹੀ ਹੈ ਪੰਜਾਬ ਦੇ ਵਿੱਚ ਫਿਲਹਾਲ। ਬਾਕੀ ਇਹ ਲੋਕ ਸਭਾ election ਹੋ ਰਹੀ ਹੈ, ਵੀ ਅਗਰ ਦੋ ਚਾਰ ਸੀਟਾਂ ਨਹੀਂ ਕੱਢੇਗੀ ਪੰਜਾਬ ਦਾ ਆਉਣਾ ਤਾਂ ਮੋਦੀ ਨਹੀਂ ਹੈ, ਉਹ ਸਾਰਿਆਂ ਨੂੰ ਪਤਾ ਮੋਦੀ ਨੇ ਆਉਣਾ ਹੈ।
ਹੂੰ
ਅਗਰ ਬੀਜੇਪੀ ਦੋ ਚਾਰ ਸੀਟਾਂ ਨਾ ਵੀ ਕੱਢੇ ਪੰਜਾਬ 'ਚ, ਨਾ ਹੀ ਉਹਨੂੰ ਮਿਲੇਗੀ ਤੇ ਹੰਡਰਡ ਪਰਸੈਂਟ ਕੌਨਫੀਡੈਂਟ ਹੈ।
ਸਾਰੇ ਕੌਨਫੀਡੈਂਟ ਬੜੇ ਬੀਜੇਪੀ ਦੇ।
ਕੌਣ ਕੌਨਫੀਡੈਂਟ ਨਹੀਂ? ਬਾਹਰ ਪੁੱਛੋ ਜਾ ਕੇ ਯੂਪੀ, ਬਿਹਾਰ, ਇੱਥੇ ਕੀ ਹੈ? ਟੋਟਲ ਤੇਰਾਂ ਸੀਟਾਂ
ਯੂਪੀ ਦੇ ਵਿੱਚ ਤੇ ਰਾਜ ਜਿਹੜੇ ਰਾਜਪੂਤ ਸੰਪਰਦਾਇ, ਉਹਨਾਂ ਸਹੁੰ ਖਾ ਲਈ ਕਿ ਬੀਜੇਪੀ ਨੂੰ ਵੋਟ ਨਹੀਂ ਅਸੀਂ ਪਾਉਣੀ।
ਨਾ ਨਾ। ਉਹ ਤਾਂ ਸੌ ਗੁਣਾ ਇਹ ਖਾਦੀ ਕਿ ਬੀਜੇਪੀ ਨੂੰ ਵੋਟ ਪਾਉਣਾ ਹੈ, ਕਿਉਂਕਿ ਰਾਹੁਲ ਦੇ ਖਿਲਾਫ ਹੋ ਗਏ। ਉਹਨਾਂ ਕਹੇ ਰਾਜੇ ਮਹਾਰਾਜੇ, ਸੁਣਿਆ ਤੁਸੀਂ ਬਿਆਨ ਰਾਹੁਲ ਗਾਂਧੀ ਦਾ ਕਿ ਰਾਜੇ ਮਹਾਰਾਜੇ ਜੋ चाहते थे ज़मीनें उठा लेते थे, ज़मीनें ले जाते थे। राजे महाराजा, राजा राय महाराजा कौन थे? राजपूत थे। और वो, वो पूरे कांग्रेस के खिलाफ हो गए हैं जो यूपी के अंदर। और यूपी में देखना आप, अस्सी की अस्सी सीटें बीजेपी निकालेगी, गुजरात कंप्लीट ले जाएगी, मध्य प्रदेश, राजस्थान, ये चार सीटें कंप्लीट लेगी तो सरकार बन गई यूपी।
ਬਿਲਕੁਲ, ਪੰਜਾਬ ਦੇ ਨਾਲ ਨਾਲ ਦੂਜੇ ਸੂਬਿਆਂ ਦੀ ਸਿਆਸਤ ਵੀ ਪੰਜਾਬ ਦੇ ਵਿੱਚ ਭਖਦੀ ਹੋਈ ਨਜ਼ਰ ਆ ਰਹੀ। ਤੇ ਜਿੱਥੇ ਇੱਕ ਪਾਸੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਉਮੀਦਵਾਰ ਦੇ ਉੱਤੇ ਲੋਕਾਂ ਦਾ ਜ਼ਿਆਦਾ ਚੈਨ ਜਿਹੜਾ ਨਜ਼ਰ ਆ ਰਿਹਾ ਹੈ, ਔਰ ਦੂਸਰੇ ਪਾਸੇ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਦਾ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਸੈਂਟਰ ਵਿੱਚ ਜ਼ਰੂਰ ਆਵੇਗੀ, ਤਾਂ ਜੋ ਕਿ ਇੱਕ ਵੱਖਰਾ ਜਿਹੜਾ ਉਹਨਾਂ ਦਾ ਮਾਹੌਲ ਜਾਂ ਕ੍ਰੀਏਟ ਕੀਤਾ ਜਾਂਦਾ, ਉਸ ਮਾਹੌਲ ਨੂੰ ਜਾਂ ਦੁਬਾਰਾ ਤੋਂ ਅ, ਜਾਰੀ ਰੱਖਿਆ ਜਾਵੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੀ ਅਤੇ ਖਾਸ ਤੌਰ ਦੀ ਅੰਮ੍ਰਿਤਸਰ ਦੀ ਤਰਾਸਦੀ ਇਹ ਰਹੀ ਹੈ ਕਿ ਜਦੋਂ ਵੀ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੁੰਦੀ ਹੈ ਤੇ ਇੱਥੋਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਹਾਰ ਕੇ ਜਾਂਦਾ, ਜੋ ਮਲਾਲ ਹਮੇਸ਼ਾ ਲੋਕਾਂ ਨੂੰ ਰਹਿੰਦਾ ਤੇ ਤਾਂ ਜੋ ਕਿ ਅੰਮ੍ਰਿਤਸਰ ਦਾ ਵਿਕਾਸ ਨਹੀਂ ਹੋ ਪਾਉਂਦਾ। ਲੇਕਿਨ ਕਿਤੇ ਨਾ ਕਿਤੇ ਇਸ ਵਾਰ ਲੋਕਾਂ ਦਾ ਕਹਿਣਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਚਾਰ ਸੀਟਾਂ ਕੱਢਦੀ ਹੈ ਤਾਂ ਸ਼ਾਇਦ ਪੰਜਾਬ ਦਾ ਹੋਰ ਵੀ ਭਲਾ ਜਿਹੜਾ ਆ ਉਹ ਹੋ ਸਕਦਾ। ਹੁਣ ਵੇਖਣਾ ਹੋਵੇਗਾ ਕਿ ਚਾਰ ਜੂਨ ਵਾਲੇ ਦਿਨ ਲੋਕ ਜੋ ਈਵੀਐਮ ਦੀ ਗਰਭ ਦੇ ਵਿੱਚੋਂ ਕਿਸ ਵਿਅਕਤੀ ਨੂੰ ਔਰ ਕਿਸ ਨੇਤਾ ਨੂੰ ਜਿਹੜਾ ਹੈ ਉਹ ਲੀਡਰ ਬਣਾ ਕੇ ਜਾਂ ਲੋਕ ਸਭਾ ਦਾ ਮੈਂਬਰ ਬਣਾ ਕੇ ਭੇਜਦੀ ਹੈ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੌਸਮ ਗਰਮ ਹੁੰਦਾ ਜਾ ਰਿਹਾ, ਉੱਦਾਂ ਹੀ ਸਿਆਸਤ ਗਰਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।